ਹੁਣ ਆਪਾਂ ਕਰਾਵਾਂਗੇ ਨਵੇਂ ਘਰ ਦੇ ਦਰਸ਼ਨ, ਕਿਉਂਕਿ ਆਪਾਂ ਸਾਰਾ ਖਰਚਾ ਤਾਂ ਤੁਹਾਨੂੰ ਦੱਸਤਾ ਵੀ ਚੌਦਾਂ ਲੱਖ ਛਿਆਨਵੇਂ ਹਜ਼ਾਰ 'ਚ ਇਹ ਘਰ ਤਿਆਰ ਹੋਇਆ। ਪਰ ਤੁਸੀਂ ਕਿਹਾ ਮਿੱਤਰਾ ਅੰਦਰੋਂ ਤਾਂ ਵਿਖਾ ਦੇ ਵੀ ਕਿਹੋ ਜਿਹਾ ਬਣਿਆ ਹਨਾ, ਅੰਦਰੋਂ ਹਜੇ ਤੱਕ ਕਿਸੇ ਨੇ ਚੰਗੀ ਤਰ੍ਹਾਂ ਵੇਖਿਆ ਨਹੀਂ। ਆਜੋ ਤੁਹਾਨੂੰ ਅਸੀਂ ਨਵੇਂ ਘਰ ਦੇ ਵੀ ਦਰਸ਼ਨ ਕਰਾ ਦਿੰਦੇ। ਤਾਂ ਮਿੱਤਰੋ ਸਾਹਮਣੇ ਅਸੀਂ ਥੜਾ ਬਣਾਇਆ, ਇੱਧਰ ਪੌੜੀ ਬਣਾਤੀ, ਇੱਧਰ ਜਿਵੇਂ ਬਜ਼ੁਰਗ ਬੰਦਾ ਇੱਧਰ ਦੀ ਹੋ ਜਾਂਦਾ ਹਨਾ, ਆਹ ਬਰਾਬਰ ਕਰਤਾ। ਇਹ ਸਾਡੇ ਤਾਇਆ ਜੀ ਦਾ ਘਰ ਹੁੰਦਾ ਸੀਗਾ, ਸੁੱਚਾ ਸਿੰਘ ਜੀ ਦੀ ਜਗ੍ਹਾ ਹੁੰਦੀ ਸੀ, ਉਸ ਦੇ ਵਿੱਚ ਅਸੀਂ ਇਹ ਕੋਠੀ ਪਾਈ ਹੈ। ਤੇ ਸਾਡੇ ਬ੍ਰਦਰ ਜੀ ਆਸਟ੍ਰੇਲੀਆ 'ਚ ਰਹਿੰਦੇ ਸੀ, ਪੀ ਆਰ ਪੱਕੇ ਉੱਥੇ ਹੀ ਹੋ ਗਏ। ਤੇ ਇਹ ਸਾਹਮਣੇ ਆ ਗਿਆ ਜੀ ਪੋਰਚ, ਇਦਾਂ ਦਾ ਕੋਈ ਡਿਜ਼ਾਈਨ ਆ। ਹਾਂਜੀ, ਆਰਕੀਟੈਕਟ ਸੀਗਾ ਵੰਗਲ ਦਾ, ਨਾਂ ਨਹੀਂ ਨੂੰ ਯਾਦ, ਉਸਨੇ ਇਹ ਆਪਾਂ ਨੂੰ ਨਕਸ਼ਾ ਤਿਆਰ ਕਰਕੇ ਦਿੱਤਾ ਸੀ। ਬਹੁਤ ਸੋਹਣਾ ਨਕਸ਼ਾ ਉਹਨਾਂ ਨੇ ਤਿਆਰ ਕਰਕੇ ਦਿੱਤਾ। ਤੇ ਇੱਧਰ ਅਸੀਂ ਨਿੰਦੇ ਵਿਖਾ ਦੇ ਜਗ੍ਹਾ ਛੱਡੀ ਹੋਈ ਆ, ਅਸੀਂ ਜਗ੍ਹਾ ਤਕਰੀਬਨ ਹੀ ਹਰ ਇੱਕ ਬਾਰੀ ਨਾਲ ਛੱਡੀ ਹੋਈ ਆ ਵੀ ਜਿੱਥੇ ਕੂਲਰ ਵਗੈਰਾ ਲੱਗ ਜੇ। ਵੈਸੇ ਤਾਂ ਅੱਜ ਕੱਲ੍ਹ ਏਸੀਆਂ ਦਾ ਜ਼ਮਾਨਾ, ਪਰ ਮੇਰੇ ਖਿਆਲ ਦੇ ਵਿੱਚ ਅਸੀਂ ਕੂਲਰ ਨਾਲ ਹੀ ਸਾਰਾਂਗੇ। ਮੈਨੂੰ ਨਹੀਂ ਲੱਗਦਾ ਵੀ ਏਸੀ ਬਿਮਾਰੀ ਦਾ ਘਰ ਮੈਂ ਤਾਂ ਸਮਝਦਾ। ਤੇ ਪੋਰਚ 'ਚ ਜਗ੍ਹਾ ਹੈਗੀ ਹੈ ਜੀ ਇਹੋ ਜਿਹੀ ਕੁਛ, ਗੱਡੀ ਗੁੱਡੀ ਤਾਂ ਇੱਥੇ ਮੁਸ਼ਕਲ ਹੀ ਆ, ਗੱਡੀ ਤਾਂ ਅਸੀਂ ਖੈਰ ਜੇ ਲਈ ਤਾਂ ਉੱਧਰ ਹੀ ਖਿਲਾਰਾਂਗੇ। ਤੇ ਬਾਕੀ ਇਹ ਸਿਸਟਮ ਕੁਝ ਖੁੱਲ੍ਹਾ ਜਿਹਾ ਇੱਧਰ ਆ ਗਿਆ। ਆਜੋ ਪਹਿਲਾਂ ਤੁਹਾਨੂੰ ਅਸੀਂ ਵਿਖਾ ਦਈਏ ਡਰਾਇੰਗ ਰੂਮ, ਉਸ ਤੋਂ ਬਾਅਦ ਅਸੀਂ ਵਿਖਾਵਾਂਗੇ ਤੁਹਾਨੂੰ ਲੌਬੀ। ਆ ਜਾ ਵੀ, ਆਹ ਡਰਾਇੰਗ ਰੂਮ ਆ ਜੀ ਆਪਣਾ, ਸੋਲਾਂ ਬਾਏ ਤੇਰਾਂ ਦਾ ਡਰਾਇੰਗ ਰੂਮ ਆ ਜੀ, ਖੁੱਲ੍ਹਾ ਤੇ ਹਵਾਦਾਰ। ਇੱਧਰ ਆ ਗਈ ਜੀ ਆਪਣੀ ਆ ਬਾਰੀ ਆ ਗਈ ਖੁੱਲ੍ਹੀ, ਖੋਲ੍ਹ ਲਓ ਚਾਹੇ ਕੁਝ ਵੀ ਲਾ ਲਓ, ਕੂਲਰ ਵਗੈਰਾ ਲਾ ਲਓ। ਤੇ ਆਹ ਦੇਖੋ ਜੀ ਕੁਛ ਇਦਾਂ ਦਾ, ਇਦਾਂ ਦੀਆਂ ਉੱਪਰ ਲਾਈਟਾਂ ਲੱਗੀਆਂ ਹੋਈਆਂ ਨੇ। ਫਿਟਿੰਗ ਵਗੈਰਾ ਮੇਰੇ ਸਾਲੇ ਨੇ ਕੀਤੀ ਹੈ ਜੀ, ਬਿਲਕੁਲ ਓਕੇ ਟਣਾ ਟਣ ਫਿਟਿੰਗ ਆ। ਤੇ ਇਧਰੋਂ ਪਿੱਛੇ ਚੱਲ ਗਏ ਆਪਾਂ ਹਨਾ, ਆਪਾਂ ਤੁਸੀਂ ਸਾਹਮਣੇ ਤੋਂ ਐਂਟਰ ਕਰਦੇ ਹਾਂ ਆਪਾਂ ਹੁਣ ਆਪਣੀ ਲੌਬੀ ਦੇ ਵਿੱਚ। ਇਹ ਹੈ ਜੀ ਖੁੱਲ੍ਹੀ ਹਵਾਦਾਰ ਲੌਬੀ, ਗੇਟ ਲੱਗ ਚੁੱਕੇ ਆ। ਇਹ ਦਰਵਾਜ਼ੇ ਅਸੀਂ ਲੌਂਗੋਵਾਲ ਤੋਂ ਮੰਗਵਾਏ ਸੀ ਆਹ, ਤੇ ਕੀ ਰੇਟ ਮੰਗਵਾਏ ਸੀ ਉਹ ਵੀ ਦੱਸ ਦਿੰਨੇ ਆ। ਜਿਹੜਾ ਆਹ ਗੇਟ ਆ ਨਾ ਜੀ, ਇਹ ਤਾਂ ਅਸੀਂ ਇੱਥੋਂ ਬਣਵਾਇਆ ਸੀ, ਇਹ ਸਾਨੂੰ ਪਿਆ ਦੋ ਸੌ ਦਸ ਰੁਪਏ ਸਕੁਅਰ ਫੁੱਟ। ਇਹ ਵਿੱਚੋਂ ਖਾਲੀ ਆ, ਪਾਸੇ ਆਸੇ ਲੱਕੜ ਆ ਇਹਦੇ, ਤੇ ਦੋ ਸੌ ਦਸ ਰੁਪਏ 'ਚ ਮੈਂ ਸੈਟੀਸਫਾਈ ਨਹੀਂਗਾ। ਆਜੋ, ਤੇ ਜਿਹੜੇ ਅਸੀਂ ਆਹ ਦਰਵਾਜ਼ੇ ਸੀਗੇ, ਆਜੋ ਇੱਕ ਵਾਰ ਦਰਵਾਜ਼ੇ ਵਿਖਾ ਦਈਏ। ਆਹ ਜਿਹੜੇ ਦਰਵਾਜ਼ੇ ਸੀ ਇਹ ਲੌਂਗੋਵਾਲ ਤੋਂ ਆਏ ਆ ਜੀ, ਇਹ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਆਪਾਂ ਨੂੰ ਮਿਲੇ, ਬਾਕੀ ਕਿਰਾਇਆ ਆਪਣਾ ਸੀਗਾ। ਤੇ ਇਹ ਦਰਵਾਜ਼ਾ ਵੈਰੀ ਮਜ਼ਬੂਤ ਬਾਈ ਜੀ, ਬਹੁਤ ਮਜ਼ਬੂਤ ਆ, ਤੇ ਸੱਤਰ ਤੋਂ ਪਚੱਤਰ ਕਿਲੋ ਇੱਕ ਦਰਵਾਜ਼ੇ ਦਾ ਵਜ਼ਨ ਆ। ਲੌਂਗੋਵਾਲ ਮੁੰਡੇ ਦਾ ਨਾਂ ਹੈ ਖੈਰ ਲਖਵਿੰਦਰ, ਉਹਨੇ ਭੇਜੇ ਜੀ, ਉੱਥੋਂ ਬਣਵਾ ਕੇ ਅਸੀਂ ਗਏ ਸੀਗੇ, ਸਾਈ ਦੇ ਆਏ ਤੇ ਬਣਾ ਕੇ ਸਾਡੇ ਘਰੇ ਪਹੁੰਚਾਤੀ ਉਹਨੇ। ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ। ਤੇ ਆਪਣੇ ਮੁਕਤਸਰ ਵੀ ਤੁਹਾਨੂੰ ਦੋ ਸੌ ਸਕੁਅਰ ਫੁੱਟ ਤੋਂ ਘੱਟ ਦਰਵਾਜ਼ਾ ਨਹੀਂ ਮਿਲਦਾ, ਇੱਕ ਸੌ ਅੱਸੀ ਤਾਂ ਲਾਉਣਗੇ ਹੀ ਲਾਉਣਗੇ। ਤੇ ਮੈਂ ਨਾ ਇਹੋ ਜਿਹਾ ਦਰਵਾਜ਼ਾ ਤੁਹਾਨੂੰ ਨਹੀਂ ਮਿਲਣਾ, ਇਹੋ ਜਿਹਾ ਕੁਛ ਡਿਜ਼ਾਈਨ ਆ। ਤੇ ਮਾੜਾ ਜਿਹਾ ਡਿਜ਼ਾਈਨ ਵਿਖਾ ਦੇ ਚੰਗੀ ਤਰ੍ਹਾਂ, ਇਹੋ ਜਿਹਾ ਕੁਛ ਤਰੀਕੇ ਦਾ ਡਿਜ਼ਾਈਨ ਆ। ਹਾਂਜੀ, ਦਰਵਾਜ਼ੇ ਤੁਹਾਨੂੰ ਅਸੀਂ ਵਿਖਾਤੇ ਆ। ਆਜੋ ਜੀ, ਪਹਿਲਾਂ ਲੌਬੀ ਦੇ ਦਰਸ਼ਨ ਕਰਾ ਦਈਏ ਦੁਬਾਰਾ ਤੁਹਾਨੂੰ। ਲਓ ਮਿੱਤਰੋ, ਆਹ ਲੌਬੀ ਅਸੀਂ ਖੁੱਲ੍ਹੀ ਹਵਾਦਾਰ ਲੌਬੀ ਨੇ ਦੇ ਸਾਰੀ ਵਿਖਾ ਦੀ। ਹਾਂਜੀ, ਇਧਰੋਂ ਚੜ੍ਹਦੀਆਂ ਪੌੜੀਆਂ ਉੱਪਰ, ਉਹ ਪੌੜੀਆਂ ਚੜ੍ਹ ਗਈਆਂ ਤੇ ਉਧਰ ਆਪਣਾ ਲੈਟਰਿਨ ਬਾਥਰੂਮ ਆ। ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਰਸੋਈ ਵਿਖਾ ਦਈਏ। ਇੱਧਰ ਜਗ੍ਹਾ ਜੀ, ਇੱਥੇ ਸਾਡੀ ਮਾਤਾ ਪੈ ਜਾਂਦੇ ਨੇ, ਮੰਮੀ ਮੇਰੇ। ਇਹ ਹੈ ਜੀ ਸਾਡੀ ਰਸੋਈ, ਸ਼ਾਨਦਾਰ ਤੇ ਖੁੱਲ੍ਹੀ ਹਵਾਦਾਰ ਰਸੋਈ ਹੈ ਜੀ ਇਹ। ਤੇ ਹਜੇ ਕੰਮ ਹੋਣ ਵਾਲਾ ਜੀ, ਜਿਹੜਾ ਚੌਦਾਂ ਲੱਖ ਛਿਆਨਵੇਂ ਹਜ਼ਾਰ 'ਚ ਜਿਹੜਾ ਕੰਮ ਹੋਇਆ ਉਹ ਤੁਹਾਨੂੰ ਮੈਂ ਦਿਖਾ ਰਿਹਾ। ਇੱਧਰ ਸੈਲਫ ਆ, ਇੱਥੇ ਨਾ ਪਹਿਲਾਂ ਬਾਈ ਜੀ ਆਹ ਲੱਗੀਆਂ ਹੋਈਆਂ ਸੀਗੀਆਂ, ਆਹ ਮੈਂ ਤੁਹਾਨੂੰ ਦੱਸ ਦਿੰਦਾ।
ਇੱਥੇ ਪਹਿਲਾਂ ਐਂ ਲੱਗੀਆਂ ਸੀ ਤੇ ਇਹ ਸਾਨੂੰ ਲੱਗੇ ਭੈੜਾ, ਤੇ ਮਿਸਤਰੀ ਆਇਆ, ਮਿਸਤਰੀ ਕਹਿੰਦਾ ਯਾਰ ਇਹ ਤਾਂ ਭੈੜਾ ਲੱਗਦਾ ਸਿਸਟਮ, ਤੇ ਉਹਨੇ ਚੱਕ ਕੇ ਫਿਰ ਥੋੜਾ ਜਿਹਾ ਸਾਡਾ ਖਰਚਾ ਆਇਆ। ਤੇ ਵੇਖੋ ਜੀ ਐਂ ਕਰਕੇ ਐਂ ਜੁਆਇੰਟ ਕਰਕੇ ਐਂ ਲਾਤਾ, ਕਹਿੰਦਾ ਵੀ ਹੁਣ ਜੱਚਦਾ ਤਾਂ ਹੈ ਨਾ। ਤੇ ਬਾਕੀ ਬਾਈ ਜੀ ਇਹਦੇ 'ਚ ਪਾਣੀ ਨਹੀਂ ਖੜਦਾ। ਦੂਜੀ ਗੱਲ ਆ ਵੀ ਥੱਲੇ ਅਸੀਂ ਕੁਛ ਨਹੀਂ ਕਰਾਉਣਾ, ਇੱਥੇ ਲਿਆ ਕੇ ਅਸੀਂ ਇੱਕ ਪਰਦਾ ਲਾ ਦੇਣਾ, ਉਹ ਵੇਖਿਆ ਜੇ ਤੁਹਾਨੂੰ ਦੱਸੂਗਾ, ਬਹੁਤ ਸਸਤਾ ਪਊਗਾ ਤੇ ਬੜਾ ਬੜੀ ਸੋਹਣੀ ਰਸੋਈ ਲੱਗੂਗੀ। ਇੱਧਰ ਰੱਖਦੇ ਜੀ ਆਪਾਂ ਫਰਿੱਜ। ਇਹ ਸਾਡੀ ਭੈਣ ਆਈ ਸੀ ਯੂਕੇ ਤੋਂ, ਬਬਲੀ, ਉਹਨੇ ਸਾਨੂੰ ਇਹ ਗਿਫਟ ਕੀਤਾ ਜੀ, ਮਾਈਕ੍ਰੋਵੇਵ ਓਵਨ ਸਾਨੂੰ ਉਹਨੇ ਗਿਫਟ ਕੀਤਾ ਹਾਇਰ ਕੰਪਨੀ ਦਾ, ਬਹੁਤ ਵਧੀਆ। ਵੈਸੇ ਸਾਡੀ ਕਿੱਥੇ ਸੀ, ਅਸੀਂ ਕਿੱਥੇ ਲੈਣਾ ਸੀਗਾ। ਉਹ ਆਈ ਯੂਕੇ ਤੋਂ, ਉਹਨੇ ਲੱਗਿਆ ਵੀ ਰਸੋਈ ਦੇ ਵਿੱਚ ਮਾਈਕ੍ਰੋਵੇਵ ਹੈ ਨਹੀਂ ਤੇ ਉਹ ਸਾਨੂੰ ਗਿਫਟ ਕਰ ਗਈ। ਧੰਨਵਾਦ ਦੀਦੀ। ਤੇ ਬਾਕੀ ਤੁਸੀਂ ਦੇਖ ਸਕਦੇ ਜੇ ਲਾਈਟ ਆ ਉੱਪਰ ਸਾਹਮਣੇ ਵਧੀਆ ਦਿਸਦਾ, ਇੱਥੋਂ ਜਿਵੇਂ ਮਰਜ਼ੀ ਕੰਮ ਕਰੀ ਜਾਓ, ਇੱਧਰੋਂ ਦੇਖ ਸਕਦੇ ਜੀ। ਥੋੜੀ ਜਿਹੀ ਗਲਤੀ ਸਾਡੇ ਤੋਂ ਇਹ ਹੋ ਗਈ ਵੀ ਆਹ ਜਿਹੜੀ ਸੈਲਫ ਆ ਇਹ ਉੱਚੀ ਪੈ ਗਈ ਹੈ ਜੀ ਸਾਡੇ ਤੋਂ। ਇਹ ਸੈਲਫ ਦੀ ਉਚਾਈ ਦੇਖਿਆ ਜਾਵੇ ਤਾਂ ਉੱਚੀ ਆ, ਘੱਟੋ ਘੱਟ ਵੀ ਇੰਨੀ ਉੱਚੀ ਆ, ਲਗਭਗ ਸੱਤ ਤੋਂ ਅੱਠ ਇੰਚ ਇਹ ਸੈਲਫ ਉੱਚੀ ਪੈ ਗਈ ਹੈ ਜੀ। ਇੱਧਰ ਆ ਜਾਓ ਜੀ, ਹੁਣ ਮੇਨ ਰੂਮ ਜਿਹੜਾ ਆਪਣਾ ਰੂਮ ਦਿਖਾ ਦਿੰਦੇ ਤੁਹਾਨੂੰ ਅਸੀਂ। ਉੱਪਰ ਜੀ ਅਸੀਂ ਬਾਬੇ ਸਾਰੇ ਜਿੰਨੇ ਵੀ ਗੁਰੂ ਆ ਸਾਡੇ, ਉਹਨਾਂ ਦੇ ਦਰਸ਼ਨ ਕਰਕੇ ਅਸੀਂ ਅੰਦਰ ਵੜਦੇ ਹਾਂ। ਇਹ ਆ ਗਿਆ ਜੀ ਸਾਡਾ ਮੇਨ ਰੂਮ, ਮੇਰਾ ਰੂਮ, ਨਿਮਾਣੇ ਮੱਲੀ ਦਾ ਰੂਮ ਆ ਜੀ ਇਹ। ਸ਼ਾਨਦਾਰ ਫਸਟ ਕਲਾਸ ਰੂਮ ਆ। ਤੇਰਾਂ ਬਾਈ ਤੇਰਾਂ ਦੇ ਇਹ ਕਮਰੇ ਨੇ ਸਾਰੇ। ਇੱਧਰ ਆਪਾਂ ਰੱਖਤਾ ਜੀ ਸੀਸਾ ਤੇ ਇੱਥੇ ਆਪਾਂ ਰੱਖ ਕੇ ਬਣਾਉਣੇ ਨੇ ਵੀਡੀਓ, ਕਿਉਂਕਿ ਇੱਥੋਂ ਸਿੱਧੀ ਲਾਈਟ ਪੈਂਦੀ ਹੈ ਜੀ ਮੂੰਹ ਤੇ। ਇੱਥੇ ਰੱਖ ਲਈਦਾ ਸਟੈਂਡ, ਮੋਬਾਈਲ ਫਿੱਟ ਕਰਕੇ ਇੱਥੇ ਬਹਿ ਕੇ ਅਸੀਂ ਵੀਡੀਓ ਬਣਾ ਲੈਂਦੇ ਆ। ਐਂ ਬਿਲਕੁਲ ਸ਼ਾਂਤੀ ਆ ਬਾਈ ਜੀ ਇੱਥੇ। ਦਰਵਾਜ਼ਾ ਜਦੋਂ ਬੰਦ ਕਰਦਾ ਤੇ ਬਾਹਰੋਂ ਇੱਕ ਵੀ ਆਵਾਜ਼ ਨਹੀਂ ਅੰਦਰ ਵੜਦੀ, ਮਾੜੀ ਜਿੰਨੀ ਵੀ ਆਵਾਜ਼ ਨਹੀਂ ਆਉਂਦੀ ਅੰਦਰ, ਤੇ ਚੈਨ ਨਾਲ ਇੱਥੇ ਵੀਡੀਓ ਬਣਾਈ ਦੀ ਹੈ। ਹਾਂਜੀ, ਇੱਧਰ ਆ ਜਾਓ ਜੀ। ਇੱਧਰ ਆ ਗਿਆ ਜੀ ਸਟੋਰ। ਆ ਜੀ ਸ਼ਾਨਦਾਰ ਸਟੋਰ, ਜਿੱਥੇ ਕਿ ਸਾਰਾ ਹੀ ਤਕਰੀਬਨ ਹੀ ਕਿੰਨੀਆਂ ਪੇਟੀਆਂ, ਇੱਕ ਪੇਟੀ ਇੱਧਰ ਇੱਕ ਇੱਧਰ। ਵੈਸੇ ਤਾਂ ਅੱਜ ਕੱਲ੍ਹ ਰਿਵਾਜ ਹੈ ਨਹੀਂ ਪੇਟੀਆਂ ਦਾ, ਪਰ ਸਾਡੀ ਮਾਤਾ ਸ਼੍ਰੀ ਦੀਆਂ ਪੇਟੀਆਂ ਨੇ। ਇੱਧਰ ਇੱਧਰ ਅਸੀਂ ਉਹ ਲਾਤੀ ਜੀ, ਅਲਮਾਰੀ ਲਾਤੀ, ਅਲਮੀਰਾ ਵੀ ਕਹਿ ਦਿੰਦੇ ਜਿਹਨੂੰ। ਉੱਤੇ ਅਸੀਂ ਬਣਾਇਆ ਆਇਆ ਆਹ ਸੌ ਸਕੁਅਰ ਫੁੱਟ ਆ ਇਹ ਛੱਤਿਆ ਹੋਇਆ, ਇਹਦੇ ਉੱਤੇ ਜਿੰਨਾ ਮਰਜ਼ੀ ਸਮਾਨ ਪਾ ਲਓ। ਬਾਕੀ ਥੋੜਾ ਜਿਹਾ ਉੱਚਾ ਕਰਕੇ ਵਿਖਾ ਦੇ ਨਿੰਦੇ। ਆਹ ਵੇਖੋ ਜੀ, ਇੰਨਾ ਕੁ ਅਸੀਂ ਇੱਥੇ ਹਜੇ ਅਸੀਂ ਸਮਾਨ ਰੱਖਿਆ ਹੋਇਆ ਸੀ। ਹਾਂਜੀ, ਤੇ ਲਓ ਜੀ ਇੱਧਰ ਆ ਜਾਓ ਜੀ ਹੁਣ, ਕਿਉਂਕਿ ਤੁਹਾਨੂੰ ਮੈਂ ਤਾਂ ਦਿਖਾ ਰਿਹਾ ਵੀ ਚੌਦਾਂ ਲੱਖ ਛਿਆਨਵੇਂ ਹਜ਼ਾਰ ਚ ਜਿੰਨਾ ਕੁ ਖਰਚਾ ਹੋਇਆ ਉਹ ਤੁਹਾਨੂੰ ਦਿਖਾਉਣਾ ਜ਼ਰੂਰੀ ਹੈ। ਹਾਂਜੀ, ਕੱਲ ਨੂੰ ਕੋਈ ਲਾਮਾ ਨਾ ਦੇਵੇ, ਠੀਕ ਹੈ ਕਿ ਨਹੀਂ? ਤੇ ਜਿਹੜੀ ਇੱਧਰ ਆ ਜਾਓ ਜੀ, ਆਹ ਰੂਮ ਦਿਖਾ ਦਈਏ ਤੁਹਾਨੂੰ। ਆਹ ਰੂਮ ਆ ਜੀ ਇੱਧਰ, ਇਹ ਵੀ ਤੇਰਾਂ ਬਾਈ ਤੇਰਾਂ ਦਾ ਤੇ ਸ਼ਾਨਦਾਰ ਰੂਮ ਆ। ਮੰਮੀ ਤੇ ਅੰਗਰੇਜ਼ ਦੀ ਫੋਟੋ ਲੱਗੀ ਹੋਈ ਹੈ, ਇੱਥੇ ਮੰਜੇ ਰੱਖੇ ਹੋਏ ਆ। ਤੇ ਆਹ ਪੱਖਾ ਵੀਰ ਜਿੱਤ ਕੇ ਲਿਆਇਆ ਸੀਗਾ, ਇਨਾਮ 'ਚ ਮਿਲਿਆ ਸੀਗਾ, ਪਹਿਲੇ ਨੰਬਰ ਤੇ ਆਏ ਸੀ ਤੇ ਪੱਖਾ ਵੀ ਵੀਰ ਜਿੱਤ ਕੇ ਲਿਆਇਆ ਕ੍ਰਿਕਟ ਖੇਡ ਕੇ, ਅੰਗਰੇਜ਼ ਸਿੰਘ ਮੱਲੀ। ਆ ਜਾਓ ਵੀ ਇੱਧਰ ਆ ਜਾਓ, ਹੁਣ ਤੁਹਾਨੂੰ ਬਾਥਰੂਮ ਵਿਖਾਈਏ।
ਆ ਜਾਓ ਜੀ, ਆ ਰਿਹਾ ਜੀ ਆਪਣਾ ਬਾਥਰੂਮ, ਸ਼ਾਨਦਾਰ ਬਾਥਰੂਮ। ਇੱਥੇ ਆਪਾਂ ਬਾਥਰੂਮ ਵਿਖਾਇਆ ਜੀ, ਇੱਧਰ ਲਾ ਤੇ ਆਹ ਟੂਟੀ ਆ ਗਈ ਮੇਨ ਜੀ, ਗਰਮ ਤੱਤਾ ਠੰਡਾ ਸਾਰਾ ਕੁਝ ਇਹਦੇ ਵਿੱਚ ਆ। ਉੱਪਰ ਲਾਤਾ ਸੀ ਸ਼ਾਵਰ, ਉੱਪਰ ਕਰ ਆਹ ਲਾਤਾ ਸ਼ਾਵਰ, ਉਹ ਸਾਹਮਣੇ ਗੀਜ਼ਰ ਲਾ ਦਾਂਗੇ ਜੀ ਉੱਥੇ। ਇੱਧਰ ਵਿਖਾ ਮੇਰਾ ਵੀਰ, ਇੱਥੇ ਹੱਥ ਧੋਣ ਵਾਸਤੇ ਵਾਸ਼ ਬੇਸਿਨ ਤੇ ਇੱਧਰ ਲਾਤੀ ਸੀਟ ਵਨ ਪੀਸ, ਇਹਨੂੰ ਐ ਰੱਖ ਦਈਏ। ਇਹ ਸੀਟ ਆ ਗਈ ਜੀ ਵਨ ਪੀਸ। ਹਾਂਜੀ, ਤੇ ਇੱਧਰ ਆ ਵੇਖੋ ਜੀ। ਹਾਂਜੀ, ਐ ਇੱਕ ਵਾਰਾਂ ਤਾਂ ਆਪਾਂ ਪੂਰਾ ਖਰਚਾ ਕਰਤਾ ਮਿੱਤਰੋ, ਪੂਰਾ। ਇੱਧਰ ਵੀ ਗੇਟ ਹੈ ਜੀ, ਉਧਰ ਵੀ ਗੇਟ ਹੈ, ਲੌਂਗੋਵਾਲ ਵਾਲਿਆਂ ਦਾ ਗੇਟ ਹੈ ਜੀ ਇਹ ਵੀ, ਐ ਵਾਟਰਪ੍ਰੂਫ ਆ, ਪਾਣੀ ਪੂਣੀ ਵਾਲਾ ਕੋਈ ਪ੍ਰਵਾਹ ਨਹੀਂ। ਇੱਧਰ ਆ ਗਿਆ ਮਿੱਤਰੋ ਹੁਣ ਜਿਹੜਾ ਮੇਨ ਰੀਜ਼ਨ ਆ, ਕੱਪੜੇ ਧੋਣ ਵਾਲਾ ਸਿਸਟਮ ਇੱਥੇ ਆ ਗਿਆ ਜੀ। ਆ ਗਈ ਟੂਟੀ ਇੱਕ, ਇੱਕ ਆ ਗਈ, ਇੱਥੇ ਲੱਗ ਜੂ ਵਾਸ਼ਿੰਗ ਮਸ਼ੀਨ, ਜਿੰਨੇ ਮਰਜ਼ੀ ਕੱਪੜੇ ਧੋਵੋ ਤੇ ਇੱਧਰ ਪੌੜੀਆਂ ਤੇ ਚੜ੍ਹ ਕੇ ਉੱਤੇ ਸੁਕਾ ਲਓ। ਇਹਦੇ ਉੱਪਰ ਆਪਾਂ ਲਾ ਦਾਂਗੇ ਫਰੇਮ, ਵੈਸੇ ਮੈਨੂੰ ਨਹੀਂ ਲੱਗਦਾ ਲੋੜ ਪਊਗੀ ਲਾਉਣ ਦੀ, ਤੇ ਵੈਸੇ ਆ ਇਹਨਾਂ ਵਾਸਤੇ ਆਪਾਂ ਨੂੰ ਲਾਉਣਾ ਪਊਗਾ ਕਿਉਂਕਿ ਇੱਥੇ ਪਾਣੀ ਪਊਗਾ। ਮੇਰਾ ਇਰਾਦਾ ਵੀ ਪਹਿਲਾਂ ਮੇਰਾ ਇਰਾਦਾ ਨਹੀਂ ਸੀ ਲਾਉਣ ਦਾ ਕਿਉਂਕਿ ਚਾਨਣ ਰਹਿੰਦਾ ਤੇ ਹਵਾ ਕ੍ਰਾਸ ਹੁੰਦੀ ਹੈ ਤੇ ਗਰਮੀ ਘੱਟ ਲੱਗਦੀ ਹੈ। ਇੱਥੇ ਇੱਕ ਸੁੱਚ ਦੇਤਾ, ਇੱਧਰ ਮੇਨ ਗੇਟ ਆ ਗਿਆ ਜੀ ਆਪਕੋ। ਇਸ ਰੂਮ ਦੇ ਵਿੱਚ ਵੜ ਗਏ। ਇਹ ਰੂਮ ਇੱਧਰ ਲੈਟਰਿਨ ਬਾਥਰੂਮ ਵਾਲੇ ਵੀ ਅਟੈਚ ਹੋ ਗਿਆ, ਇੱਧਰ ਕੱਪੜੇ ਧੋਣ ਵਾਲੇ ਸਿਸਟਮ ਵਾਲੇ ਵੀ ਅਟੈਚ ਹੋ ਗਿਆ ਤੇ ਇੱਧਰ ਵੀ ਹੋ ਗਿਆ। ਆਪਣੇ ਨਾਲ ਉਹ ਲੈਟਰਿਨ ਬਾਥਰੂਮ ਵਾਲਾ ਸਿਸਟਮ ਹੈ ਨਹੀਂਗਾ। ਤਾਂ ਆਜੋ ਵੀ ਉੱਪਰ ਚੱਲਦੇ ਹੁਣ, ਘਰ ਨੀਚੇ ਤੁਹਾਨੂੰ ਵਿਖਾਤਾ, ਉੱਪਰ ਚੱਲਦੇ ਆਂ। ਇਹ ਥੋੜਾ ਜਿਹਾ ਖੁੱਲਦਾ ਆ, ਥੋੜਾ ਜਿਹਾ ਔਖਾ ਖੁੱਲਦਾ ਕਿਉਂਕਿ ਇੱਥੇ ਅਸੀਂ ਲਾਉਣਾ ਸੀਗਾ, ਉਹ ਲਾਇਆ ਨਹੀਂ, ਭੁੱਲ ਗਏ ਅਸੀਂ। ਆ ਜਾ ਵੀ ਸਿਸਟਮ। ਇੱਧਰ ਜਾਣ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਇੱਧਰ। ਇੱਥੇ ਮਿੱਤਰੋ ਆਪਾਂ ਬਾਥਰੂਮ ਬਣਾਇਆ ਸਪੈਸ਼ਲ। ਬਾਥਰੂਮ ਕਿਉਂ ਬਣਾਇਆ ਵੀ ਉੱਪਰ ਆਪਾਂ ਬਣਾਵਾਂਗੇ ਸਟੂਡੀਓ, ਵੀਡੀਓ ਵਾਡੀਓ ਬਣਾਉਣ ਵਾਸਤੇ, ਇਸ ਕਰਕੇ ਇੱਧਰ ਬਾਥਰੂਮ ਦਿੱਤਾ। ਬਾਕੀ ਯਾਰ ਜਦੋਂ ਪਾਰਟੀ ਸ਼ਾਰਟੀ ਹੁੰਦੀ ਹੈ ਜਾਂ ਪੈਗ ਸ਼ੈਗ ਲੱਗਦੇ ਬੰਦੇ, ਬੰਦਾ ਰਾਤ ਨੂੰ ਇੱਥੇ ਲਾਉਂਦਾ ਤੇ ਇੱਧਰ ਬਹਿ ਕੇ ਬਾਥਰੂਮ ਵਗੈਰਾ ਕਰਕੇ ਇੱਥੇ ਹੀ ਪੈ ਜਾਂਦਾ ਹਨਾ। ਗਰਮੀਆਂ ਆ ਗਈਆਂ, ਸਿਸਟਮ ਦੇਖਣਾ ਪੈਂਦਾ। ਇਹ ਹੈ ਜੀ ਬਾਥਰੂਮ, ਸਾਰਾ ਥੱਲੇ ਫਿਟਿੰਗ ਕੰਪਲੀਟ ਆ, ਸੀਟ ਸੂਟ ਇਹਦੀ ਕੱਸਣ ਵਾਲੀ ਆ। ਇੱਥੇ ਅਸੀਂ ਆ ਸਮਾਨ ਸਮੂਨ ਰੱਖਿਆ ਹੋਇਆ, ਪਾਈਪਾਂ ਪੂਪਾਂ ਆਪਣੀਆਂ ਜਿਹੜੀਆਂ ਕਿ ਪਈਆਂ ਹੋਈਆਂ ਨੇ, ਜਿਹੜੀਆਂ ਕਿ ਆਉਣ ਵਾਲੇ ਸਮੇਂ 'ਚ ਆਪਣੇ ਕੰਮ ਆਉਣੀਆਂ ਨੇ। ਠੀਕ ਹੈ ਜੀ, ਆ ਜਾਓ ਵੀ ਅੱਗੇ ਚਲੋ। ਲਓ ਵੀ ਇਹ ਆ ਗਏ ਆ ਆਪਾਂ ਛੱਤ ਦੇ ਉੱਪਰ। ਹਾਂਜੀ, ਇਹ ਛੱਤ ਦੇ ਉੱਪਰ ਆ ਗਏ ਆ ਤੇ ਇੱਥੋਂ ਤੁਸੀਂ ਦੇਖ ਸਕਦੇ ਜੇ ਮਾਹੌਲ ਖੁੱਲਾ, ਘੈਂਟ ਮਾਹੌਲ ਆ। ਉੱਪਰ ਮੌਂਟੀ ਛੱਤੀ, ਉੱਪਰ ਟੈਂਕੀ ਰੱਖੀ ਆ। ਹਾਂਜੀ, ਸਕੂਨ ਆ ਜੀ ਸਾਡੇ ਘਰ 'ਚ, ਬਿਲਕੁਲ ਸਕੂਨ। ਇੱਕ ਇੱਕ ਗੱਲ ਆ, ਇੱਧਰ ਦੇਖੋ, ਚੋਰੀ ਦਾ ਖਤਰਾ ਬਹੁਤ ਘੱਟ ਆ। ਸਾਡਾ ਘਰ ਬਿਲਕੁਲ ਵਿਚਾਲੇ ਆ। ਇੱਧਰ ਵੀ ਇੱਕ ਘਰ ਆ ਗਿਆ, ਟੂਟੀ ਆ ਗਈ।
ਇੱਧਰ ਵੀ ਘਰ ਆ ਗਿਆ, ਇੱਧਰ ਵੀ ਘਰ ਆ ਗਿਆ, ਇੱਧਰ ਵੀ ਘਰ ਆ ਗਿਆ। ਵੇਖੋ ਜੀ, ਤੇ ਆ ਬਿਲਕੁਲ ਗਲੀ ਦੇ ਸਾਹਮਣੇ ਆ ਵੀ ਇੱਥੇ ਨਾ ਚੋਰੀ ਦਾ ਨਾ ਚਕਾਰੀ ਦਾ, ਤੇ ਸਕੂਨ ਭਰੀ ਜ਼ਿੰਦਗੀ, ਸਵਾਦ ਆ ਜਾਂਦੀ ਰਹਿਣ ਦਾ। ਘਰ ਤੇ ਤਾਂ ਜਿੰਨੇ ਮਰਜ਼ੀ ਪੈਸੇ ਲਾ ਲਓ ਪੂਰੇ ਹੋ ਹੀ ਨਹੀਂ ਸਕਦੇ। ਹਾਂਜੀ, ਆਜੋ ਫਿਰ ਨੀਚੇ। ਬਾਕੀ ਕੋਈ ਤੁਸੀਂ ਦੱਸੋ, ਕਮੈਂਟ ਸੈਕਸ਼ਨ ਖਾਲੀ ਆ, ਸਾਹਮਣੇ ਆ ਜਾ। ਤਾਂ ਦੋਸਤੋ ਇਹ ਸੀ ਆਪਣਾ ਸਿਸਟਮ ਸਾਰਾ ਦਿਖਾਤਾ ਤੁਹਾਨੂੰ, ਪੁਰਾਣਾ ਘਰ ਵੀ ਦਿਖਾਤਾ, ਨਵਾਂ ਵੀ ਦਿਖਾਤਾ। ਆ ਪਿੱਛੇ ਬਰਾਂਡਾ ਵਿਖਾ ਦੇ ਮਾੜਾ ਜਿਹਾ, ਜਿਹਦੇ 'ਚ ਅਸੀਂ ਤੂੜੀ ਤਾੜੀ ਪਾਉਣੇ ਆ। ਹਾਂਜੀ, ਇਹ ਤੂੜੀ ਤਾੜੀ ਪਾਉਣ ਵਾਸਤੇ ਸਿਸਟਮ ਆ ਸਾਡਾ। ਤਾਂ ਤਕਰੀਬਨ ਹੀ ਤੁਹਾਨੂੰ ਹਰ ਇੱਕ ਚੀਜ਼ ਦੇ ਅਸੀਂ ਦਰਸ਼ਨ ਕਰਾਤੇ ਨੇ। ਤੇ ਪਸ਼ੂ ਰੱਖਾਂਗੇ ਬਾਈ ਜੀ, ਪਸ਼ੂਆਂ ਬਿਨਾਂ ਜ਼ਿੰਦਗੀ ਨਹੀਂ। ਸਾਡੀ ਮਾਤਾ ਦਾ ਬੜਾ ਤਗੜਾ ਸ਼ੌਂਕ ਆ ਵੀ ਪਸ਼ੂ ਜ਼ਰੂਰ ਰੱਖੇ। ਇਹਦੇ 'ਚ ਉਹ ਥਾਪੀਆਂ ਥੂਪੀਆਂ ਵਗੈਰਾ ਰੱਖੀਆਂ ਹੋਈਆਂ ਨੇ। ਇਹ ਅਸੀਂ ਬਰਾਂਡਾ ਢਾਹ ਕੇ ਬਾਈ ਜੀ ਪਿੱਛੇ ਕਰਾਂਗੇ ਇਹਨੂੰ, ਇਹਨੂੰ ਚੱਕ ਕੇ ਲੈ ਜਾਂਗੇ ਪਿੱਛੇ, ਇੱਥੇ ਤਾਂ ਜੋ ਖੁੱਲੀ ਜਗ੍ਹਾ ਬਚ ਜੇ। ਆਹ ਸਿਸਟਮ ਸੀ। ਬਾਕੀ ਵਾਹਿਗੁਰੂ ਨੇ ਸਾਨੂੰ ਜੋ ਵੀ ਬਖਸ਼ਿਆ ਉਹ ਘਰ, ਅਸੀਂ ਬੜੇ ਖੁਸ਼ ਹਾਂ ਜਿੰਨਾ ਕੁ ਸਾਨੂੰ ਦਿੱਤਾ। ਮੈਂ ਨਾ ਇੰਨਾ ਕਿ ਹਰ ਇੱਕ ਬੰਦੇ ਨੂੰ ਦੇਈ ਜਾਵੇ ਤਾਂ ਬਾਕੀ ਕਹਿੰਦੇ ਹੁੰਦੇ ਨਾ, ਨੀਵੇਂ ਨੂੰ ਵੇਖ ਕੇ ਚੱਲੋ, ਪੈਸਾ ਤਾਂ ਆਉਂਦਾ ਜਾਂਦਾ ਹੀ ਰਹਿਣਾ, ਹਨਾ। ਅੱਜ ਜਿਹੋ ਜਿਹੇ ਹਾਲਾਤ ਕੰਬੋਡੀਆ ਦੇ ਆ ਜਾਂ ਆਪਾਂ ਮਿਆਂਮਾਰ ਦੇ ਦੇਖੀਏ ਤਾਂ ਅਰਬਾਂ ਖਰਬਾਂ ਪਤੀ ਪੰਜਾਂ ਮਿੰਟਾਂ ਦੇ ਵਿੱਚ ਜ਼ੀਰੋ ਕਰਤੇ ਰੱਬ ਨੇ, ਹਨਾ। ਇਹੋ ਜਿਹਾ ਅਰਥਕੁਏਕ ਲਿਆਂਦਾ ਵੀ ਕੰਟਰੀ ਨੂੰ ਤਬਾਹ ਕਰਤਾ, ਲੱਖਾਂ ਲੋਕ ਬੇਘਰ ਕਰਤੇ। ਬਈ ਜਿੰਨਾ ਤੁਹਾਡੇ ਕੋਲ ਹੈਗਾ ਉਹਦੇ 'ਚ ਸਬਰ ਕਰਿਆ ਕਰੋ, ਨਜ਼ਾਰੇ ਲਓ ਜ਼ਿੰਦਗੀ ਦੇ, ਮੌਤ ਦਾ ਪਤਾ ਨਹੀਂ ਕਿੱਦਣ ਆ ਜਾਣੀ ਹੈ। ਇੰਜੋਏ ਕਰੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਰੱਬ ਰਾਖਾ।